ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ, ਕੀ ਹਾਲ ਚਾਲ ਆ? ਆਸ ਕਰਦੇ ਹਾਂ ਵਧੀਆ ਠੀਕ ਠਾਕ ਹੋਵੋਗੇ। ਲਓ, ਬੜੇ ਦਿਨਾਂ ਬਾਅਦ ਆਪਾਂ ਹਾਜ਼ਰ ਹੋਏ ਹਾਂ, ਫੇਸ ਟੂ ਫੇਸ ਹਾਜ਼ਰ ਹੋਏ ਹਾਂ, ਕਿਉਂਕਿ ਹੁਣ ਟਾਈਮ ਲੱਗਣ ਲੱਗ ਗਿਆ ਵੀਡੀਓ ਬਣਾਉਣ ਦਾ, ਪਹਿਲਾਂ ਬਿਜੀ ਹੋਣ ਕਰਕੇ। ਗੱਲਾਂ ਤੁਹਾਡੇ ਨਾਲ ਬਹੁਤ ਸਾਂਝੀਆਂ ਕਰਨ ਵਾਲੀਆਂ, ਗੱਲਾਂ ਪੇਪਰਾਂ ਦੀਆਂ ਸਾਂਝੀਆਂ ਕਰਨ ਵਾਲੀਆਂ, ਗੱਲਾਂ ਨਵੇਂ ਪੇਪਰ ਨਵੇਂ ਨੂਲੇ ਪੋਸਟਾਂ ਦੀਆਂ ਸਾਂਝੀਆਂ ਕਰਨ ਵਾਲੀਆਂ, ਗੱਲਾਂ ਸਾਂਝੀਆਂ ਕਰਨ ਵਾਲੀਆਂ ਪਰਫਾਤੂਰੇ ਦੇ ਚੱਕਰਾਂ ਦੀਆਂ, ਹਨਾ, ਗੱਲਾਂ ਸਾਂਝੀਆਂ ਕਰਨ ਵਾਲੀਆਂ ਵੀ ਤੁਹਾਡੀਆਂ ਕਿੱਟਾਂ ਕਿਉਂ ਨਹੀਂ ਜਮ੍ਹਾਂ ਕਰਾਉਂਦੇ ਮਾਲਕ। ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਮੈਂ ਇੱਕ ਤਾਂ ਬਿਜੀ ਸੀਗਾ ਥੋੜ੍ਹਾ ਜਿਹਾ, ਘਰ ਦਾ ਕਰ ਰਹੇ ਸੀ ਤਬਦੀਲੀ, ਹਨਾ। ਨੋ ਦੋ ਨੰਬਰ ਤੇ ਬਿਜੀ ਸੀਗਾ, ਜਿਹੜੇ ਮੇਰੇ ਬੰਦੇ ਸੀਗੇ ਆਏ ਰਿਸ਼ਤੇਦਾਰ, ਯਾਰ ਦੋਸਤ ਪਿਛਲੀ ਡਿਕਰੇਤੋ ਫਲੂਸੀ ਦੇ ਵਿੱਚ, ਉਹਨਾਂ ਦੀਆਂ ਕਿੱਟਾਂ ਜਮ੍ਹਾਂ ਕਰਾਉਣ ਦੇ ਵਿੱਚ ਕੀ ਕੀ ਮੁਸ਼ਕਲਾਂ ਆਈਆਂ, ਕਿਉਂਕਿ ਬੀਤੇ ਕੱਲ੍ਹ ਜਿਹੜੀਆਂ ਸਾਰਿਆਂ ਦੀਆਂ ਕਿੱਟਾਂ ਜਮ੍ਹਾਂ ਹੋ ਚੁੱਕੀਆਂ, ਤੇ ਕੀ ਕੀ ਮੁਸ਼ਕਲਾਂ ਆਈਆਂ, ਕੀ ਕੀ ਪਰਫਤੂਰੇ ਨੇ ਚੱਕਰ ਕਟਵਾਏ ਆ, ਤੇ ਕੀ ਕੀ ਮਾਲਕ ਵੱਲੋਂ ਦਿੱਕਤਾਂ ਆਉਂਦੀਆਂ ਵੀ ਜਿਹਦਾ ਕਰਕੇ ਮਾਲਕ ਤੁਹਾਡੇ ਪੇਪਰ ਜਮ੍ਹਾਂ ਨਹੀਂ ਕਰਾਉਂਦਾ, ਤੁਹਾਡਾ ਏਜੰਟ ਤੁਹਾਡੇ ਪੇਪਰ ਜਮ੍ਹਾਂ ਨਹੀਂ ਕਰਾਉਂਦਾ, ਉਹ ਕੀ ਕੀ ਕਾਰਨ ਆ। ਮੈਂ ਤੁਹਾਡੇ ਨਾਲ ਕੱਲੀ ਕੱਲੀ ਵੀਡੀਓ ਦੇ ਵਿੱਚ ਸ਼ੇਅਰ ਕਰਦਾ ਰਹੂੰਗਾ, ਕੱਲੀ ਕੱਲੀ ਰੀਲ ਦੇ ਵਿੱਚ, ਵੀਡੀਓ ਦੇ ਵਿੱਚ, ਹਨਾ। ਤੋ ਅੱਜ ਵਾਲੀ ਵੀਡੀਓ ਪਹਿਲੀ ਵੀਡੀਓ ਹੈ ਇੰਟਰੋਡਕਸ਼ਨ ਵਾਸਤੇ, ਤੇ ਇਸ ਤੋਂ ਅਗਲੀ ਵੀਡੀਓ ਆਪਾਂ ਫੇਰ ਲੈ ਕੇ ਹਾਜ਼ਰ ਹੋਵਾਂਗੇ ਬਹੁਤ ਜਲਦੀ ਬਈ ਨਵੀਂ ਤਾਜ਼ੀ ਅਪਡੇਟ ਕੀ ਆ, ਜਿਨ੍ਹਾਂ ਦੇ ਵੀਜ਼ੇ ਲੰਘਣ ਵਾਲੇ ਆ, ਫਿੰਗਰਾਂ ਦੀ ਤਰੀਕ ਵੀਜ਼ਾ ਲੰਘਣ ਤੋਂ ਬਾਅਦ ਮਿਲੀ ਆ, ਉਹਦੇ ਬਾਰੇ ਅਗਲੀ ਰੀਲ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਸਤਿ ਸ਼੍ਰੀ ਅਕਾਲ।